ਨਾਇਬ ਤਹਿਸੀਲਦਾਰ ਨੂੰ ਅਸੀਂ ਹਦਾਇਤਾਂ ਕਰੀਆਂ ਹੈਗੀਆਂ ਕਿ ਅਲੱਗ-ਅਲੱਗ ਜਗ੍ਹਾ 'ਤੇ ਉਹਦੇ ਪਬਲਿਸਿਟੀ ਦੇ ਬੋਰਡ ਲਗਵਾਏ ਜਾਣ ਔਰ ਜੇ ਇਸ ਤਰ੍ਹਾਂ ਦੀ ਕੋਈ ਲਿਖਤੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਤਾਂ ਸਖਤ ਕਾਰਵਾਈ ਕੀਤੀ ਜਾਏਗੀ।
ਤੇ ਸਾਰੇ ਹੀ ਲੋਕ ਇਹਨਾਂ ਦਾ ਪਰੇਸ਼ਾਨ ਹੈ, ਹਰ ਇੱਕ ਨਾਲ ਬਦਤਮੀਜ਼ੀ ਨਾਲ ਗੱਲ ਕਰਦੇ ਆ, ਗਾਲੀ ਗਲੋਚ ਕਰਦੇ ਆ।
ਆਪਣਾ ਕਿਰਾਇਆ ਭਰਨਾ ਦੁਕਾਨਾਂ ਦਾ, ਸਾਨੂੰ ਸਰਕਾਰ ਵੱਲੋਂ ਤਾਂ ਕੋਈ ਸੁਵਿਧਾ ਹੈ ਹੀ ਨਹੀਂ।
ਨਹੀਂ, ਕਿਸੇ ਕਿਸਮ ਦੀ ਕੋਈ ਵੀ ਸਟ੍ਰਾਈਕ ਨਹੀਂ ਹੈਗੀ, ਕੰਮ ਮੁਕੰਮਲ ਚੱਲ ਰਿਹਾ ਔਰ ਆਨਲਾਈਨ ਸਾਰਾ ਕੰਮ ਮੋਨੀਟਰ ਵੀ ਹੋ ਰਿਹਾ ਹੈਗਾ। ਔਰ ਉਹਦੇ ਲਈ ਜੋ ਵੀ ਡੀਡ ਰਾਈਟਰਸ ਹੈਗੇ ਆ, ਉਹ ਲਾਇਸੈਂਸ ਨੇ, ਉਹ ਡਰਾਫਟਿੰਗ ਕਰ ਰਹੇ ਨੇ। ਜੇਕਰ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਪ੍ਰਾਪਤ ਹੋਏਗੀ ਤਾਂ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਨਗਰ ਕੌਂਸਲ ਜ਼ੀਰਕਪੁਰ ਦੇ ਜਿੱਥੇ ਸਬ ਤਹਿਸੀਲ ਜ਼ੀਰਕਪੁਰ ਹੈਗੀ, ਉੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਆਪਾਂ ਦੇਖ ਸਕਦੇ ਕਿ ਰੇਟ ਲਿਸਟ ਜਿਹੜੀ ਇੱਕ ਲਾਈ ਗਈ ਹੈ ਔਰ ਸਮੂਹ ਜਿਹੜੇ ਅਰਜੀ ਨਵੀਸ ਹੈਗੇ ਆ, ਇੱਥੇ ਜਿਹੜੇ ਵਕੀਲ ਹੈਗੇ ਆ, ਉਹ ਇੱਥੇ ਮੌਜੂਦ ਹੈਗੇ ਆ। ਔਰ ਪਿਛਲੇ ਕੁਝ ਦਿਨਾਂ ਤੋਂ ਦੱਸ ਦਈਏ ਕਿ ਇੱਥੇ ਇਹਨਾਂ ਵੱਲੋਂ ਜਿਹੜਾ ਇੱਕ EMPLOYEE ਦੇ ਨਾਲ ਕੁਝ ਆਪਸੀ ਦੀ ਗੱਲ ਕਰੀਏ ਤਾਂ ਮਤਭੇਦ ਹੋਣ ਕਰਕੇ ਜਿਹੜਾ ਕੰਮ ਬੰਦ ਕੀਤਾ ਹੋਇਆ, ਪਰ ਜਿਹੜੀ SDM Derabassi ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਇੱਥੇ ਜਿਹੜਾ ਕੰਮ ਚੱਲ ਰਿਹਾ। ਆਪਾਂ ਦੇਖ ਸਕਦੇ ਕਿ ਇੱਥੇ ਰਜਿਸਟਰੀ ਦਾ ਕੰਮ ਜਿਹੜਾ ਬਕਾਇਦਾ ਚੱਲ ਰਿਹਾ ਹੈਗਾ। ਮੌਕੇ ਦੀਆਂ ਤਸਵੀਰਾਂ ਤਹਿਸੀਲ ਜ਼ੀਰਕਪੁਰ ਤੋਂ ਦਿਖਾ ਰਹੇ ਹਾਂ, ਜਿੱਥੇ ਜਿਹੜਾ ਰਜਿਸਟਰੀਆਂ ਦਾ ਕੰਮ ਜਿਹੜਾ ਚੱਲ ਰਿਹਾ। ਔਰ ਇੱਥੇ ਜਿਹੜੀ ਇੱਕ ਗੱਲ ਕਹੀ ਕਿ ਸੈਲਫ ਡਰਾਫਟਿੰਗ ਦੇ ਤਹਿਤ ਜਿਹੜੀ ਆ ਰਜਿਸਟਰੀ ਜਿਹੜੀ ਲਿਖਵਾਈ ਜਾ ਸਕਦੀ ਔਰ ਉਹ ਇੱਕ ਸੈਲਫ ਡਰਾਫਟਿੰਗ ਹੋ ਸਕਦੀ, ਜਿਹਦੇ ਵਾਸਤੇ ਵਸੀਕਾ ਨਵੀਸ ਦੀ ਕੋਈ ਲੋੜ ਨਹੀਂ ਹੁੰਦੀ। ਮੌਕੇ ਦੀਆਂ ਤਸਵੀਰਾਂ ਜ਼ੀਰਕਪੁਰ ਤੋਂ, ਸਬ ਤਹਿਸੀਲ ਜ਼ੀਰਕਪੁਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਇਹ ਮਾਮਲਾ ਹੈਗਾ ਜਿਹੜੇ ਅੰਦਰ ਦੋ ਕੰਪਿਊਟਰ ਆਪਰੇਟਰ ਹੈ, ਟੈਕਨੀਕਲ ਅਸਿਸਟੈਂਟ ਹੈ, ਗਗਨਦੀਪ ਔਰ ਪ੍ਰਤੀਕ ਜੈਨ। ਉਹ ਸਾਰੇ ਵਕੀਲਾਂ ਨਾਲ, ਆਮ ਪਬਲਿਕ ਨਾਲ ਜਾਂ ਕੋਈ ਅੰਦਰ ਬਜ਼ੁਰਗ ਵੀ ਆ ਜਾਏ, ਕੁਝ ਵੀ ਆ ਜਾਏ, ਹਰ ਇੱਕ ਨਾਲ ਬਦਸਲੂਕੀ ਨਾਲ ਗੱਲ ਕਰਦੇ ਆ। ਆਪਣੇ ਚਹੇਤਿਆਂ ਨੂੰ ਆਪਣੇ ਆਪਣੇ ਕੈਬਿਨਾਂ 'ਚ ਬਿਠਾਉਂਦੇ ਆ, ਚਾਹਾਂ ਪਿਲਾਉਂਦੇ ਆ। ਉਹਨਾਂ ਦੀ ਪ੍ਰਾਇੋਰਟੀ ਸਰਵਿਸ ਤੇ ਰਜਿਸਟਰੀਆਂ ਕੱਢੀਆਂ ਜਾਂਦੀਆਂ ਨੇ। ਉਹ ਪ੍ਰਾਇੋਰਟੀ ਸਰਵਿਸ ਕੀ ਹੁੰਦੀ ਹੈ, ਤੁਹਾਨੂੰ ਵੀ ਪਤਾ ਹੈ। ਉਹਨਾਂ ਦੀ ਆਪਾਂ ਤਹਿਸੀਲਦਾਰ ਸਾਹਿਬ ਨੂੰ ਪਿਛਲੇ ਸ਼ੁੱਕਰਵਾਰ ਨੂੰ ਇੱਕ ਅਰਜ਼ੀ ਦਿੱਤੀ ਸੀਗੀ ਕਿ ਇਹਨਾਂ ਦੀ ਬਦਲੀ ਕੀਤੀ ਜਾਵੇ। ਆਪਣੀ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਬਦਲ ਕੇ ਕਿਤੇ ਹੋਰ ਸ਼ਿਫਟ ਕੀਤਾ ਜਾਵੇ ਤਾਂ ਕਿ ਸਾਰਿਆਂ ਨੂੰ ਸਨਮਾਨ ਮਿਲ ਸਕੇ।
ਇਹਦੀ ਵੀ ਗੱਲ ਹੈਗੀ, ਕਹਿੰਦੇ ਕਿ 500 ਰੁਪਏ ਰੇਟ ਫਿਕਸ ਕੀਤੀ ਹੋਈ ਤੇ 4500 ਰੁਪਏ 5000 ਲੈਂਦੇ ਹੋ।
ਕਿਸ ਚੀਜ਼ ਦਾ ਭਾਈ?
ਰਜਿਸਟਰੀ ਲਿਖਣ ਦਾ।
ਸਰ, ਉਸ 'ਚ ਬੜੀ ਚੀਜ਼ਾਂ ਹੁੰਦੀਆਂ ਨੇ ਕਿ ਹਾਂ ਵੀ ਆਪਾਂ ਨੂੰ ਫਰਦ ਕਢਵਾਉਣੀ ਪੈਂਦੀ ਹੈ, ਕੁਛ ਕਿਸੇ ਦਾ ਕੋਈ ਸਟੈਂਪ ਪੇਪਰ ਹੈ, ਕਿਸੇ ਦਾ ਕੋਈ ਐਗਰੀਮੈਂਟ ਹੈ, ਉਹ ਸਾਰੀ ਚੀਜ਼ਾਂ ਇੰਕਲੂਡ ਹੁੰਦੀਆਂ ਨੇ। ਨੰਬਰਦਾਰਾਂ ਦੀ ਫੀਸ ਹੈ।
1500 ਤਾਂ ਵੈਸੇ ਸਰਕਾਰੀ ਆ, ਨਾਲੇ ਉਹ 500 ਫੀਸ ਸਰਕਾਰ ਦੀ ਇਸ ਵਾਸਤੇ ਵੀ ਜੇ ਅਸੀਂ ਤਖਤਪੋਸ਼ ਡਾ ਕੇ ਤਹਿਸੀਲ ਦੇ ਦਾਇਰੇ 'ਚ ਬੈਠੇ ਆ, ਅਸੀਂ ਆਪਣਾ ਕਿਰਾਇਆ ਭਰ ਰਹੇ ਹਾਂ ਦੁਕਾਨਾਂ ਦਾ, ਸਾਨੂੰ ਸਰਕਾਰ ਵੱਲੋਂ ਤਾਂ ਕੋਈ ਸੁਵਿਧਾ ਹੈ ਹੀ ਨਹੀਂ। ਸਰਕਾਰ ਲਾਇਸੈਂਸ ਜਾਰੀ ਕਰੇ ਨਵੇਂ, ਤਖਤਪੋਸ਼ ਫੀਸ ਭਰਾਵੇ। ਤਖਤਪੋਸ਼ ਸਰਕਾਰ ਲੀਗਲ ਤੌਰ ਤੇ ਨਹੀਂ ਭਰਾ ਸਕਦੀ ਔਰ ਨਾਲੇ ਜੀਰਕਪੁਰ ਦੇ ਨਾਮ ਤੇ ਤਾਂ ਕੋਈ ਵਸੀਕਾ ਨਵੀਸ ਹੈ ਹੀ ਨਹੀਂ ਜੀ, ਨਾ ਸਟਾਂਪ ਰੋਸ ਨਾ ਉਹ ਸਭ ਪੁਰਾਣਾ ਡੇਰਾ ਬਸੀ ਦਾ ਹੈ, ਉੱਥੋਂ ਛੱਡ ਕੇ ਅਸੀਂ ਉਰੇ ਆ ਕੇ ਬੈਠੇ ਆ।
ਸਰ, ਉਹ 1993 ਤੋਂ ਬਾਅਦ।
ਸਟ੍ਰਾਈਕ ਚੱਲ ਰਹੀ ਹੈ, ਕੀ ਕਹਿਣਾ ਸਰ ਤੁਹਾਡਾ?
ਨਹੀਂ, ਕਿਸੇ ਕਿਸਮ ਦੀ ਕੋਈ ਵੀ ਸਟ੍ਰਾਈਕ ਨਹੀਂ ਹੈਗੀ, ਕੰਮ ਮੁਕੰਮਲ ਚੱਲ ਰਿਹਾ ਔਰ ਔਨਲਾਈਨ ਸਾਰਾ ਕੰਮ ਮੋਨੀਟਰ ਵੀ ਹੋ ਰਿਹਾ ਹੈਗਾ ਔਰ ਜੇਕਰ ਕਿਸੇ ਨੇ ਵੀ ਕੋਈ ਸਹੂਲਤ ਚਾਹੀਦੀ ਹੈ ਸਬ ਤਹਿਸੀਲ ਤੋਂ ਤਾਂ ਉਹ ਪ੍ਰਾਪਤ ਕਰ ਸਕਦੇ।
ਕੋਈ ਸਰ ਜਿੱਦਾਂ ਡਰਾਫਟਿੰਗ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕੁਝ ਬੰਦੇ ਜਿਹੜੇ ਡਰਾਫਟ ਨਹੀਂ ਕਰ ਰਹੇ, ਉਹਦੇ ਵਾਸਤੇ ਕੋਈ ਪੰਜਾਬ ਸਰਕਾਰ ਦੀ ਸਕੀਮ ਕੋਈ?
ਨਹੀਂ, ਉਹਦੇ ਵਿੱਚ ਸਾਡਾ ਫਿਕਸ ਹੈਗਾ ਕਿ ਜੋ ਵੀ ਡਰਾਫਟਿੰਗ ਹੈ, ਕੋਈ ਸੈਲਫ ਡਰਾਫਟ ਵੀ ਕਰ ਸਕਦੇ ਨੇ ਲੋਕ ਔਰ ਉਹਦੇ ਲਈ ਜੋ ਵੀ ਡੀਡ ਰਾਈਟਰਸ ਹੈਗੇ ਹੈ ਉਹ ਲਾਇਸੈਂਸ ਨੇ, ਉਹ ਡਰਾਫਟਿੰਗ ਕਰ ਰਹੇ ਨੇ। ਜੇਕਰ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਪ੍ਰਾਪਤ ਹੋਏਗੀ ਤਾਂ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਜ਼ੀਰਕਪੁਰ ਤੇ ਜ਼ਿਆਦਾਤਰ ਸ਼ਿਕਾਇਤਾਂ ਹੁੰਦੀਆਂ ਕਿ ਉੱਥੇ ਜਿਹੜੇ ਵਸੀਕਾ ਨਵੀਸ ਘੱਟ ਆ ਤੇ ਦੂਜੇ ਅਰਜੀ ਨਵੀਸ ਜ਼ਿਆਦਾ ਹੈਗੇ, ਜਿਹੜੇ ਗੌਰਮੈਂਟ ਵੱਲੋਂ ਮਾਨਤਾ ਪ੍ਰਾਪਤ ਨਹੀਂ ਹੈਗੇ।
ਨਹੀਂ, ਜੋ ਮਾਨਤਾ ਪ੍ਰਾਪਤ ਹੈਗੇ ਹੈ ਉਹਨਾਂ ਜੋ ਨਿਯਮਾਂ ਅਨੁਸਾਰ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈ, ਪਰ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਧਿਆਨ 'ਚ ਆਏਗੀ ਤਾਂ ਸਖਤ ਕਾਰਵਾਈ ਕੀਤੀ ਜਾਏਗੀ।
ਪੰਜਾਬ ਸਰਕਾਰ ਦੇ ਆਰਡਰ ਕਿ 500 ਰੁਪਇਆ ਲੈਣਾ ਟੀਪ ਲਿਖਣ ਦਾ ਰਜਿਸਟਰੀ, ਪਰ ਉੱਥੇ ਪਤਾ ਲੱਗਾ 5-5 ਹਜ਼ਾਰ, 4-4 ਹਜ਼ਾਰ ਲੈ ਜਾਂਦਾ।
ਉਹ ਨਾਇਬ ਤਹਿਸੀਲਦਾਰ ਨੂੰ ਅਸੀਂ ਹਦਾਇਤਾਂ ਕਰੀਆਂ ਹੈਗੀਆਂ ਕਿ ਅਲੱਗ ਅਲੱਗ ਜਗ੍ਹਾ 'ਤੇ ਉਹਦੇ ਪਬਲਿਸਿਟੀ ਦੇ ਬੋਰਡ ਲਗਵਾਏ ਜਾਣ ਔਰ ਜੇ ਇਸ ਤਰ੍ਹਾਂ ਦੀ ਕੋਈ ਲਿਖਤੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਤਾਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੀ ਕੁ ਫੀਸ ਹੁੰਦੀ ਸਰ ਲਿਖਣ ਦੀ ਰਜਿਸਟਰੀ?
ਉਹਦੀ ਇੱਕ ਨੋਟੀਫਿਕੇਸ਼ਨ ਹੈਗੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਔਰ ਅਸੀਂ ਉਹਦੀ ਸਾਰੀ ਜਗ੍ਹਾ ਪਬਲਿਸਿਟੀ ਵੀ ਕਰਵਾ ਰਹੇ ਹਾਂ।
ਤੇ ਸਰ, ਜਿਹੜੇ ਲੋਕ ਹੁਣ ਖੱਜਲ ਹੋ ਰਹੇ ਆ ਇਹਨਾਂ ਦੇ ਰਜਿਸਟਰੀ ਨਾ ਲਿਖਣ ਕਰਕੇ।
ਨਹੀਂ, ਸਾਡਾ ਕੰਮ ਚੱਲ ਰਿਹਾ ਜੀ, ਅਸੀਂ ਔਨਲਾਈਨ ਮੋਨੀਟਰ ਕਰ ਰਹੇ ਹਾਂ। CCTV ਕੈਮਰੇ 4 ਅਸੀਂ ਜ਼ੀਰਕਪੁਰ ਦੇ ਵਿੱਚ, 4 ਡੇਰਾਬੱਸੀ 'ਚ ਲਗਵਾਏ ਹੈ। ਉਹ CCTV ਕੈਮਰੇ ਦਾ ਐਕਸੈਸ SDM, DC ਸਾਹਿਬ ਦੇ ਲੈਵਲ 'ਤੇ, FCR ਸਾਹਿਬ ਦੇ ਲੈਵਲ, ਸਰਕਾਰ ਦੇ ਲੈਵਲ 'ਤੇ ਹੈ। ਉਹਨਾਂ ਵੱਲੋਂ 24 ਘੰਟੇ ਮੋਨੀਟਰ ਹੋ ਰਿਹਾ ਹੈ। ਔਰ ਇਹ ਇਸ ਤੋਂ ਇਲਾਵਾ ਮਾਣਯੋਗ FCR ਸਾਹਿਬ ਨੇ ਹਦਾਇਤਾਂ ਕੀਤੀਆਂ ਕਿ 9 ਤੋਂ 5 ਜਿਹੜੇ ਦਫ਼ਤਰੀ ਟਾਈਮ ਹੈਗਾ ਉਹਦੇ ਵਿੱਚ ਹਾਜ਼ਰੀ ਸੁਨਿਸ਼ਚਿਤ ਕਰਨ ਲਈ sub registrar, joint sub registrar ਦੀ ਉਹ ਵੀ ਕਰੀਆਂ ਔਰ ਉਹ ਵੀ ਰੈਗੂਲਰਲੀ ਮੋਨੀਟਰ ਹੋ ਰਿਹਾ। ਜੇਕਰ ਕੋਈ ਕੁਤਾਹੀ ਕਰਦਾ ਹੈ ਤਾਂ ਉਹਨਾਂ ਨੂੰ ਨੋਟਿਸ ਵੀ ਜਾਰੀ ਕੀਤੇ ਜਾ ਰਹੇ ਹੈ। ਤਾਂ ਇਸ ਲਈ ਇਸ ਕਿਸਮ ਦਾ ਕਿਸੇ ਕਿਸਮ ਦੀ ਪਬਲਿਕ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।